Punjab Police ਨੇ ਅੱਜ ਇੱਕ dedicated toll free helpline launch ਕੀਤੀ ਹੈ, ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ। ਇਸ ਦਾ ਨੰਬਰ 1800 330 1100, 1800 330 1100 ਹੈ। ਇਹ ਜਿਹੜੀ 112 ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ, ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕ ਅਪ ਕੀਤੀ ਜਾ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਅਨੋਨਿਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕਰ, ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕਰ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ, ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਿਮੀਨਲ ਐਕਟੀਵਿਟੀ, ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ, ਤੁਹਾਨੂੰ ਕੋਈ ਗੈਂਗਸਟਰ ਰਿਲੇਟਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇਸ ਹੈਲਪਲਾਈਨ ਦਾ ਇਸਤੇਮਾਲ ਕਰੋ, ਕਾਲ ਕਰੋ। ਜਿਹੜੀ ਕੌਨਫੀਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੋਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ। ਜੇ ਕਾਲਾਂ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ mostly anti gangster task force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ, ਉਹ ਇਨ ਕਾਲਾਂ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ। ਜਿੱਥੇ ਕੋਈ ਐਮਰਜੈਂਸੀ ਹੋਊਗੀ, ਉੱਥੇ ਕੰਸਰਨ ਡਿਸਟ੍ਰਿਕਟ ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 1800 330 1100, ਇਹ organised crime helpline of Punjab Police ਦਾ ਵੱਧ ਤੋਂ ਵੱਧ ਤੁਸੀਂ ਇਸਤੇਮਾਲ ਕਰੋ। ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚੱਲਦੀ ਹੈਗੀ ਤੇ ਇਹਦਾ ਕਿਵੇਂ। ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330 1100।
Punjab ਐਮਰਜੈਂਸੀ ਹੈਲਪਲਾਈਨ ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ 1 ਦਬਾਓ।
ਜੈ ਹਿੰਦ ਸਰ, ਐਮਰਜੈਂਸੀ ਕੰਟਰੋਲ 112।
ਹਾਂਜੀ, ਇਹ ਜਿਹੜੀ ਆਪਣੀ 1800 330 1100 ਹੈਲਪਲਾਈਨ ਦਾ ਨੰਬਰ ਹੈਗਾ ਜੀ?
ਇਹ ਸਰ ਪੰਜਾਬ ਪੁਲਿਸ ਹੈਲਪਲਾਈਨ ਆਏ।
ਅੱਛਾ ਜੀ, ਇਹ ਨਵੀਂ ਹੈਲਪਲਾਈਨ ਅਸੀਂ ਲਾਂਚ ਕੀਤੀ ਹੈ ਨਾ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਡੀਲ ਕਰਨ ਲਈ, ਤੇ ਇਹ ਅੱਛਾ ਜੀ, ਤੇ ਇਹ ਨੰਬਰ, ਮੈਂ DGP ਬੋਲ ਰਿਹਾ ਜੀ, ਗੌਰਵ ਯਾਦਵ।
ਹਾਂਜੀ ਸਰ, ਉਹੀ। ਹਾਂਜੀ।
ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਇਹ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ, ਤੇ ਇਸ ਤੇ ਐਕਸ਼ਨ ਫਿਰ ਤੁਸੀਂ ਫਿਰ ਕੰਸਰਨਡ ਪੁਲਿਸ ਸਟੇਸ਼ਨ ਨੂੰ ਤੇ AGTF ਵਾਲਿਆਂ ਨੂੰ ਇਨਫੋਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ?
ਹਾਂਜੀ ਸਰ, ਹੋਊਗੀ। ਹਾਂਜੀ ਸਰ, ਅਸੀਂ ਲੋਕਲ ਜਿਹੜਾ ਥਾਣਾ ਵੀ ਲੱਗਦਾ ਉਹਨੂੰ ਵੀ ਸਰ ਭੇਜ ਦਿੰਦੇ ਆ ਜੀ, ਜ਼ਿਲ੍ਹੇ ਨੂੰ, ਜਿਹਦੇ ਵਿੱਚ ਨੀਅਰ, ਜਿੱਥੇ ਵੀ ਨੀਅਰ ਬਾਏ ਹੁੰਦਾ ਜੀ, ਉਹਨਾਂ ਨੂੰ ਸਰ ਅਸੀਂ ਮਾਰਕ ਕਰ ਦਿੰਦੇ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਫਿਰ ਚਲੋ, ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ।
ਹਾਂਜੀ sir, ਬਿਲਕੁਲ।
Thank you, thank.